ਕਿਹੜੇ ਬੁੱਲ ਦੀ ਆਪ ਇਹ?
ਇਹ ਆ ਬਈ ਬੁੱਢੇ ਜੋਰ ਸਾਂ ਦੀ ਆ, ਜਿਹੜਾ ਹੁਣ ਕੱਲ ਪਿਛਲੇ ਤਿੰਨ ਸੌ ਇਹ ਮਤਲਬ ਪਹਿਲਾਂ ਸੂ- ਸੂਈ ਆ ਇਹ।
ਕਰਮਵੀਰ ਵੰਨ ਦੀ, ਹਰਿਆਣੇ ਵਾਲਾ। ਹਾਂਜੀ।
ਤਿੰਨ ਸੌ ਕੱਟੀਆਂ ਆ।
ਠੀਕ ਆ।
ਪਹਿਲਾਂ ਨਵਾਬ ਦੀ ਕੱਟੀ ਸੀ, ਦੂਜੇ ਸੌ ਸਿਕੰਦਰ ਦੀ ਸੀ ਤੇ ਉਸ ਤੋਂ ਮਗਰ ਨਾਗ ਦੀ ਸੀ ਤੇ ਕੋਹਿਨੂਰ ਤੋਂ ਉਹ ਗੱਬਣੇ।
ਠੀਕ ਆ। ਠੀਕ ਆ, ਜਿਹੜੀ ਨਵਾਬ ਵਾਲੀ ਸੀ ਉਹ ਆਪਾਂ ਸੇਲ ਕਰਤੀ ਹੈ ਨਾ?
ਹਾਂ, ਆਪਣੇ ਤੁਹਾਡੇ ਚੈਨਲ ਤੇ ਵੀਡੀਓ ਵੀ ਪਈ ਹੈ ਨਵਾਬ ਵਾਲੀ ਦੀ, ਤੇ ਉਹ ਵੀ ਆਪਾਂ ਚੰਗੇ ਪੈਸੇ ਸੀਮਨ ਕਰਤੀ ਸੀ, ਸੇਲ ਕਰਤੀ ਸੀ ਤਕਰੀਬਨ ਦੋ ਲੱਖ ਪੰਜ ਹਜ਼ਾਰ ਦੀ।
ਠੀਕ ਆ। ਦੋ ਲੱਖ ਪੰਜ ਹਜ਼ਾਰ ਦੀ ਉਹ ਸੇਲ ਹੋਈ ਸੀ ਹੈ ਨਾ?
ਜਿਹੜੇ ਪਵਿੱਤਰ ਹੋਣੀ ਆ ਨਾਲ ਵੀ ਬਾਈ ਫੌਜੀ ਆ, ਉਹ ਦਵਾ ਕੇ ਲਗਾਏ ਸੀ ਕੋਈ ਸੀ ਸੀ ਉਹ ਸੀਚੇ ਵਾਲੇ ਪਿੰਡੋਂ ਆਏ ਸੀ, ਕੋਈ ਪਿੰਡੇ ਵੱਲ ਲੁਧਿਆਣੇ ਦੇ ਪਰਲੇ ਪਾਸੇ, ਇਸੇ ਇਸੇ ਵਾਲ ਇਸੇ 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 ਵਾਲ ਉਸ ਪਿੰਡ ਚ ਗਈ ਹੈ।
ਹਾਂ। ਠੀਕ ਆ, ਉਹ ਆ ਉਹ ਆਪ ਹੀ ਲੈ ਗਏ ਸੀ ਮਤਲਬ, ਹੈ ਨਾ? ਠੀਕ ਆ। ਠੀਕ ਆ, ਉਹ ਆਪਦੇ ਫਿਰ ਉਹਨਾਂ ਦੇ ਬੁੱਲ ਦੀ ਕਰਕੇ ਫਿਰ ਉਹ ਆਪਦੇ ਲਗਾ ਵਾਲੀ ਲੈ ਗਏ ਹੈ ਨਾ?
ਆਹ ਲੋਕਾਂ ਵੀ ਉਹਨਾਂ ਦੇ ਨੇੜੇ ਉਹ ਸੰਸੀ ਵੱਲ ਲਿਆ ਸੀ ਉਹਦੀ, ਤੇ ਉਹਨਾਂ ਨੇ ਉਹ ਲੈ ਗਏ ਸੀ ਆਪਣੇ ਤੋਂ।
ਹੂੰ। ਠੀਕ ਆ।
ਤੇ ਉਹਦੇ ਥੱਲੇ ਉਹਨਾਂ ਕੋਲ ਜਾ ਕੇ ਦੁੱਧ ਤਕਰੀਬਨ ਵੀਹ ਕਿਲੋ ਦੇ ਲਗਭਗ ਦਿੱਤਾ ਜਾ ਕੇ ਦੂਜੇ ਸੂਏ ਜਾ ਕੇ ਝੋਟੀ ਨੇ।
ਠੀਕ ਆ, ਯਾਨੀ ਹੂੰ।
ਜਿਹਨੇ ਬਰੀਡ ਤੇ ਕੰਮ ਕਰਨਾ ਆ, ਬਰੀਡ ਤੇ ਕੰਮ ਕਰਨਾ, ਕੋਈ ਜਾਨਵਰ ਤਿਆਰ ਕਰਨਾ, ਫਾਰਮ ਤਿਆਰ ਕਰਨਾ ਹੈ, ਮੈਂ ਕੋਸ਼ਿਸ਼ ਕਰਨਾ ਵੀ ਉਹ ਵੀ ਖਰੀਦ ਕੇ ਲੈ ਕੇ ਜਾਣ।
ਠੀਕ ਆ, ਇਹ ਜਿਹੀਆਂ ਮੱਝਾਂ ਤੋਂ ਬਰੀਡਿੰਗ ਕਰ ਸਕਦੇ ਹਾਂ ਆਪਾਂ, ਹਨਾ?
ਹਾਂ, ਕਿਉਂਕਿ ਬੜਾ ਮੱਥਾ ਨਹੀਂ ਮਾਰਨਾ ਪੈਣਾ ਜਾ ਕੇ, ਕਿਉਂਕਿ ਦੋ ਤਿੰਨ ਪੀੜ੍ਹੀਆਂ ਦਾ ਆਪ ਰਿਕਾਰਡ ਆ,
ਕਿਉਂਕਿ ਐ ਨਾ ਪੀੜ੍ਹੀਆਂ ਦਾ ਰਿਕਾਰਡ ਆ, ਬਣੀ ਬਣਾਈ ਬਰੀਡ ਆ, ਹਨਾ?
ਬਣੀ ਬਣੀ ਬਰੀਡ ਆ ਵੀ ਐ ਨਹੀਂ ਵੀ ਟੱਕਰਾਂ ਮਾਰਨੀਆਂ ਪੈਣਗੀਆਂ।
ਠੀਕ ਆ, ਵੀ ਸੀਮਨ ਬਸ ਇਹਦੇ ਚੰਗਾ ਲੱਗ ਜੇ।
ਚੰਗਾ ਸੀ ਮਤਲਬ
ਜਿਵੇਂ ਹੁਣ ਆਪਾਂ ਤਿਆਰ ਕਰੀਆਂ ਇਹਦੀਆਂ ਝੋਟੀਆਂ, ਹਨਾ? ਉਹ ਕਿਹੜੀ ਕਿਹੜੀ ਹੈ ਇਹਦੀ?
ਮੇਰੇ ਵੀ ਜਿਹੜੀ ਝੋਟੀ ਆ, ਇਹਦੀ ਝੋਟੀ ਆ ਉਹਦੀ ਆ ਆਪਣੀ ਆ ਇਸ਼ਕੰਦਰ ਵਾਲੀ ਆ ਗਈ ਅਗਲੀ ਵਾਲੀ।
ਆ ਜਿਹੜੀ ਵਿਚਾਲੇ ਖੜੀ ਹੈ?
ਹਾਂ, ਮੇਜ ਵੀ ਪਹਿਲੇ ਸੂਏ ਇਹ ਹਜੇ ਦੋ ਦੰਦ ਹੋਈ ਆ, ਗਲਾ ਕਰੀ ਜਾਂਦੇ, ਦੋ ਦੰਦ ਹਜੇ ਆ, ਇਸੇ ਦੀ ਆ।
ਇਹ ਦੋ ਦੰਦ ਆ ਹਜੇ। ਇਸੇ ਤੋਂ ਹੀ ਆ ਨਾ ਇਹ? ਠੀਕ ਆ, ਇਹਦਾ ਕਿੰਨਾ ਟਾਈਮ ਰਹਿੰਦਾ?
ਮੰਨ ਲਓ ਵੀ ਇਹ ਪੌਣੇ ਤਿੰਨ ਸਾਲ ਦੇ ਵਿੱਚ ਹੋ ਚੁੱਕੀ ਆ, ਤੇ ਆਮ ਢਾਈ ਸਾਲ ਦੇ ਵਿੱਚ ਇਹਦੇ ਆਪਣਾ ਪੌਣੇ ਤਿੰਨ ਤੱਕ ਸੂਪਣਾ ਨੇ ਹਜੇ, ਢਾਈ ਢਾਈ ਟੱਪ ਗਈ ਹੈ, ਪੌਣੇ ਤਿੰਨ ਸਾਲ ਦੇ ਸੂਪਣਾ।
ਠੀਕ ਆ। ਠੀਕ ਆ, ਛੋਟੀ ਉਮਰ 'ਚ ਹੀ ਸੂਪੂਗੀ। ਠੀਕ ਆ।
ਤੇ ਮੇਜ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਇਹ ਮਾਰੀ ਮਾਂ ਨੂੰ ਪਹਿਲੇ ਸੂਏ ਦਊਗੀ, ਮਾਂ ਨੇ ਦੂਜੇ ਸੂਏ ਦਿੱਤਾ, ਇਹ ਪਹਿਲੇ ਸੂਏ ਦਊਗੀ।
ਹੂੰ, ਦੇਣਾ ਚਾਹੀਦਾ ਕਿਉਂਕਿ ਮਾਂ ਚੰਗੀ ਗਾਂ।
ਪਰ
ਮੈਨੂੰ ਕਿਹੜਾ ਲੱਗਿਆ ਵਾ?
ਇਹਦੇ ਸੀਮਨ ਵੀ ਕੋਹਿਨੂਰ ਦਾ ਹੀ ਆ।
ਕੋਹਿਨੂਰ ਦਾ ਹੀ ਆ।
ਹਾਂ, ਤੇ ਇਹਨੇ ਵੀ ਕੋਹਿਨੂਰ ਦੀ ਕੱਟੀ ਦੇਣੀ ਆ, ਕੱਟੀ ਦੇਣੀ।
ਅੱਛਾ, ਕੱਟੀ ਇਹਨੇ ਦੇਣੀ ਆ। ਤੇ ਆਹ ਨਾਗ ਵਾਲੀ ਕੱਟੀ ਆ,
ਇਹ ਦੂਜੀ ਆਪਣੇ ਆ ਪਿਛਲੇ ਸੂਏ ਦੀ ਆ ਕੱਟੀ ਆ ਗਈ, ਇਹ ਹੈ, ਇਹ ਵੀ ਇਸੇ ਦੀ ਆ।
ਇਹ ਇਸੇ ਦੀ ਕੋਈ ਹੈ ਵੀ? ਅਸੀਂ ਇਹ ਵੀ ਇਸੇ ਮੱਝ ਦੀ ਕੋਈ ਹੈਗੀ।
ਹਾਂ, ਇਹ ਨਾਗ ਦੀ ਕੱਟੀ ਆ ਗਈ ਹੈ, ਨਾਗ ਦੀ ਆ ਗਈ।
ਅੱਛਾ, ਇਹ ਨਾਗ ਦੀ ਐਲ ਡੀ ਐਫ ਦੀ।
ਇਹ ਬਿਨਾਂ ਸੇਵਾ ਤੋਂ ਤਿਆਰ ਕੀਤੀ ਆ, ਇਹ ਸੇਵਾ ਨਾਲ ਤਿਆਰ ਕੀਤੀ ਆ।
ਠੀਕ ਆ। ਅੱਛਾ, ਇਹ ਸੇ ਦੁੱਧ ਦੀ ਕੀ ਰਿਪੋਰਟ ਆ, ਕਿੰਨਾ ਦਿੱਤਾ ਇਹਨੇ ਪੀਕ ਤੇ?
ਆਪਣੇ ਕੋਲ ਪੀਕ ਤੇ ਜਿਵੇਂ ਮੰਨ ਲਓ ਤੁਹਾਡੇ ਜਿਹਨਾਂ ਦੇ ਲੈਬ ਚ ਆਈ ਪਈ ਆ, ਉਹ ਸਤਾਰਾਂ ਕਿਲੋ ਦੇ ਦੂਜੇ ਸੂਏ ਦੀ ਚੋਆਈ ਕਰਵਾਈ ਆ, ਪਰ ਆਪਣੇ ਕੋਲ ਇਹਨੇ ਵੀਹ ਕਿਲੋ ਤੋਂ ਉੱਪਰ ਵੀ ਇਹਨੇ ਆਪਣੇ ਕੋਲ ਮੂੰਹ ਮਾਰਿਆ।
ਹਾਂ। ਠੀਕ ਆ।
ਜਿਵੇਂ ਮੰਨ ਲਓ।
ਠੀਕ ਆ, ਵੀਹ।
ਤੇ ਇੱਕ ਹੋਰ ਵੀ ਗੱਲ ਆ, ਸੂਏ ਦੇ ਵਿੱਚ ਇਹ ਪੰਤਾਲੀ ਸੌ ਲੀਟਰ ਦੁੱਧ ਦਊਗੀ ਇਹ।
ਹਾਂਜੀ। ਠੀਕ ਆ।
ਹੁਣ ਪੰਤਾਲੀ ਸੌ ਲੀਟਰ ਨੂੰ ਤੁਸੀਂ ਮੰਨ ਲਓ ਵੀ ਸੱਤਰ ਰੁਪਏ ਗੁਣਾ ਕਰਕੇ ਕੈਲਕੂਲੇਸ਼ਨ ਕਰ ਲੈਣ ਵੀ ਕਿੰਨੇ ਪੈਸੇ ਬਣਨਗੇ। ਇਹਦੇ ਵਿੱਚ ਦੋ ਰੇਟ ਹੋਣਗੇ ਵੀਡੀਓ 'ਚ, ਦੋ ਰੇਟ ਕੀ ਹੋਣਗੇ ਵੀ ਇੱਕ ਰੇਟ ਤੇ ਹੋਊਗਾ ਵੀ ਕੀ ਆਪਾਂ ਨਾ ਮੈਂ ਮੈਂ ਆਹ ਝੋਟੀ ਵੇਚੀ ਸੀ, ਉਹਦੇ ਵਿੱਚ ਕਈ ਬੰਦੇ ਨੇ ਕਮੈਂਟ ਕੀਤੇ ਸੀ ਜੇ ਦੁੱਧ ਇੰਨਾ ਚੰਗਾ ਤੇ ਤੁਸੀਂ ਚਵਾ ਕੇ ਵੇਚੋ, ਤੇ ਆਪਾਂ ਚਵਾ ਕੇ ਵੀ ਦੇ ਦਾਂਗੇ, ਪਰ ਉਹਦੇ 'ਚ ਰੇਟ
ਅੱਛਾ ਜੀ। ਹੂੰ। ਹਾਂ, ਕਈ ਵਾਰੀ ਅਗਲੇ ਨੂੰ ਐਂ ਡਾਊਟ ਹੋ ਜਾਂਦਾ ਵੀ ਖਣੀ ਕੋਈ ਪ੍ਰੋਬਲਮ ਨਾ ਹੋਵੇ, ਹਨਾ, ਵੀ ਤਾਂ ਵੇਚਦੇ ਆ।
ਹਾਂ ਕੋਈ ਨੁਕਸ ਨਾ ਹੋਵੇ, ਚੱਕਰ ਹੋਵੇ, ਪਰ ਉਹਦੇ ਵਿੱਚ ਇਹ ਹੋਊਗਾ, ਉਹ 'ਚ ਬਿਆਨਾ ਪਹਿਲਾਂ ਲਿਆ ਜਾਊਗਾ, ਉਹਦੇ ਵਿੱਚ ਲੱਖ ਰੁਪਈਆ ਪਹਿਲਾਂ ਬਿਆਨਾ ਲਿਆ ਜਾਊਗਾ, ਤੇ ਮੁੜ ਕੇ ਉਹ ਜੇ ਨਾ ਦੁੱਧ ਦਊਗੀ ਤੇ ਲੱਖ ਦੋ ਲੱਖ ਦੇਵਾਂਗੇ, ਡਬਲ ਬਿਆਨਾ ਦੇਵਾਂਗੇ।
ਹੂੰ ਹੂੰ, ਸਹੀ ਗੱਲ ਆ। ਹਾਂ। ਠੀਕ ਆ, ਵੀ ਆਪਾਂ ਚਵਾ ਕੇ ਵੀ ਦੇ ਦਾਂਗੇ, ਕਹਿਣ ਦਾ ਮਤਲਬ।
ਹਾਂ, ਤੇ ਰੇਟ ਇਹਦਾ ਹੋਰ ਵੀ ਗੱਲ ਦੁੱਧ ਦੇ ਨਾਲ, ਇਹਦੀ ਜਿਹੜੀ ਫੈਟ ਸਟਾਰਟਿੰਗ ਅੱਠ ਤੋਂ ਸ਼ੁਰੂ ਹੋ ਕੇ ਤੇ ਦਸ ਗਿਆਰਾਂ ਤੱਕ ਫੈਟ ਜਾਂਦੀ ਆ।
ਹੂੰ।
ਵੀ ਜਦੋਂ ਵੀ ਡੇਅਰੀ ਦੇ ਰੇਟ ਆਪਣੇ ਨਾਲ ਡੇਅਰੀ ਆ, ਜੇ ਵੀ ਕੋਈ ਲਊਗਾ ਉੱਥੋਂ ਇਹਦਾ ਰਿਕਾਰਡ ਦਾ ਕਢਾ ਸਕਦਾ ਡੇਅਰੀ ਦੇ।
ਹਾਂਜੀ। ਠੀਕ ਆ, ਵੀ ਦੁੱਧ ਫਿਰ ਲੰਮਾ ਸਮਾਂ ਹੀ ਦਿੰਦੀ ਆ ਨਾ।
ਦੁੱਧ ਮੰਨ ਲਓ ਵੀ ਇਹ ਸੱਤ ਅੱਠ ਮਹੀਨੇ ਵੀ ਸੋਲਾਂ ਸਤਾਰਾਂ ਕਿਲੋ ਟੁੱਟਦੀ ਨਹੀਂ।
ਠੀਕ ਹੈ। ਦਾ ਮੱਝ ਦੇ ਫਿਰ ਇਹ ਵੀ ਕੱਟ ਕੋਈ ਦੇਊਗੀ?
ਆ ਚਾਰ ਤੋਂ ਤਿੰਨ ਸੌ ਰੁਪਏ ਕੱਟ ਗਏ ਆ, ਇਹ ਤਿੰਨ ਕੱਟ ਗਏ ਆ।
ਅੱਛਾ, ਕੱਟੀਆਂ ਹੀ ਦਿੱਤੀਆਂ ਪਹਿਲਾਂ ਸਮਝਿਆ ਨਾ।
ਇਹ ਵੀ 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 ਉਲਟੀ ਕੱਟੀ ਦਊਗੀ, ਕੱਟੀ ਪਤਾ ਹੈ ਇਹ ਜਾਂਦੀ ਹੈ।
ਠੀਕ ਆ, ਵੀ ਜ਼ਿਆਦਾ ਕੱਟੀਆਂ ਹੀ ਦਿੰਦੀ ਆ ਨਾ। ਠੀਕ ਆ। ਝੋਟਿਆਂ ਵਰਗੀ ਪਈ ਆ, ਜਿਵੇਂ ਝੋਟੇ ਹੁੰਦੇ ਆ ਨਾ, ਉਸ ਤਰ੍ਹਾਂ ਪਈ ਹੈਗੀ।
ਇਹ ਜਿਵੇਂ ਚਵਾਈ ਕਰਨੀ ਆ, ਇਹ ਦੋ ਜਣੇ ਉਦੋਂ ਦੀ ਬਹਿ ਚੋ ਸਕਦੇ ਆ।
ਹੂੰ। ਅੱਛਾ, ਦੋ ਜਾਣੇ ਬਹਿ ਕੇ ਵੀ ਚੋ ਲੈਂਦੇ ਆ ਨਾ।
ਹਾਂ, ਆਪਣੇ ਉਹ ਜਿਹੜੇ ਵੀਡੀਓ ਬਣਾਈ ਆ, ਪੰਜ ਚਵਾਈ ਕੀਤੀ ਦੂਜੇ ਸੂਏ, ਤੇ ਉਹ 'ਚ ਵੀ ਵੇਖ ਸਕਦੇ, ਦੋ ਜਣੇ ਚਵਾਈ ਕਰ ਰਹੇ ਆ।
ਜਿਹੜੀ ਲਾਈਵ ਮਿਲਕਿੰਗ ਹੋਈ ਉਹ ਚ ਦੋਨੇ ਪਾਸੇ ਬਹਿ ਕੇ ਚੋਈ ਸੀ ਮੈਨੂੰ ਲੱਗਦਾ।
ਚੋਈ ਸੀ ਇੱਕ, ਜਿਵੇਂ ਆਪਾਂ ਵੀ ਵਿਹੜੇ ਦੀ ਬੰਨ ਕੇ ਛੱਡ ਕੇ ਰੱਸਾ ਲਾ ਕੇ ਉੱਥੇ ਚੋ ਸਕਦੇ ਆ, ਕਿੱਲੇ ਤੇ ਬੰਨੇ ਚੋ ਸਕਦੇ ਆ।
ਹੂੰ, ਉਵੇਂ ਵੀ ਚੋ ਸਕਦੇ ਆ। ਠੀਕ ਆ।
ਤੇ ਜਿੱਥੇ ਇਹਨੇ ਪੈਰ ਧਰ ਲਿਆ ਚੋਣ ਮੌਕੇ ਤੇ ਤੁਸੀਂ ਮੰਨ ਲਓ ਆਪਦਾ ਜਿਵੇਂ ਮਰਜ਼ੀ ਚੋਈ ਜਾਓ, ਪਰ ਇਹਨੇ ਲੱਤ ਨਹੀਂ ਹਿਲਾਉਣੀ, ਜਿਵੇਂ ਮਰਜ਼ੀ ਚੋਈ ਜਾਓ ਆਪਦੀ।
ਹੂੰ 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 ਲੱਤ ਨਹੀਂ ਹਿਲਾਉਂਦੀ ਆ ਨਾ। ਠੀਕ ਆ।
ਜਿਵੇਂ ਤੁਸੀਂ ਉੱਪਰ ਹੋ, ਤੁਹਾਡੇ ਕੋਲ ਆਹ ਤੁਸੀਂ ਉੱਪਰ ਹੋ, ਜਦੋਂ ਤੁਹਾਡੇ ਕੋਲ ਆ ਗਈ ਤੁਸੀਂ ਮਰਜ਼ੀ ਹੱਥ ਹੱਥ ਲਾਈਓ
ਬਾਕੀ ਉਹ ਤਾਂ ਹੁਣ ਦਿਸੀ ਜਾਂਦਾ। ਹੂੰ, ਸਹੀ ਗੱਲ ਆ, ਸਹੀ ਗੱਲ ਆ, ਇਹਨੂੰ ਕੋਈ ਚੱਕਰ ਹੀ ਨਹੀਂ ਹੈ ਨਾ।
ਨਾ। ਠੰਡੀ।
ਆਓ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਗੌਂਸਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਆਪ ਵੀ ਇਹ ਚੰਗੇ ਬੁੱਲ ਦੀ ਹੈਗੀ ਤੇ ਜਿਹੜਾ ਸੀਮਨ ਲੱਗਿਆ ਵਾ ਉਹ ਵੀ ਪੂਰਾ ਟੌਪ ਦਾ ਲੱਗਿਆ ਵਾ ਤੇ ਦਿਨ ਇਹਦੇ ਪੂਰੇ ਆ ਤੇ ਪਿਛਲੇ ਸੂਇਆਂ ਦੇ ਵਿੱਚ ਇਹਨੇ ਚੰਗਾ ਦੁੱਧ ਦਿੱਤਾ ਗਾ। ਆਪਣੇ ਚੈਨਲ ਦੇ ਉੱਤੇ ਇਸ ਮੱਝ ਦੀ ਲਾਈਵ ਮਿਲਕਿੰਗ ਹੀ ਪਈ ਹੈਗੀ ਤੇ ਤਕਰੀਬਨ ਦੋ ਹਜ਼ਾਰ ਬਾਈ 'ਚ ਹੋਈ ਸੀ ਨਾ, ਦੋ ਹਜ਼ਾਰ ਬਾਈ ਦੇ ਵਿੱਚ ਇਹ ਹੋਈ ਸੀਗੀ ਇਹਦੀ ਲਾਈਵ ਮਿਲਕਿੰਗ।
ਦੋ ਹਜ਼ਾਰ ਬਾਈ। ਲਿੰਕ ਜੋੜ ਦਿਓ।
ਤੇ ਜਿਹਨੇ ਵੀ ਉਹ ਲਾਈਵ ਮਿਲਕਿੰਗ ਦੇਖਣੀ ਆ ਤੇ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਹੈਗਾ ਗਾ ਤੇ ਤੁਸੀਂ ਜਾ ਕੇ ਦੇਖ ਸਕਦੇ ਹੋਗੇ। ਤੇ ਬਾਕੀ ਜਿੰਨੇ ਵੀ ਪਸ਼ੂ ਆਗੇ ਤੁਸੀਂ ਖੜੇ ਦੇਖ ਰਹੇ ਹੋ, ਸਾਰੇ ਹੀ ਚੰਗੇ ਸੀਮਨਾਂ ਦੇ ਆ, ਸਾਰੇ ਟੌਪ ਰਿਕਾਰਡ ਦੇ ਹੈਗੇ। ਤੇ ਇੱਧਰ ਵੀ ਝੋਟੀਆਂ ਖੜੀਆਂ ਗਈਆਂ, ਸਾਰੀਆਂ ਹੀ ਚੰਗੇ ਸੀਮਨਾਂ ਦੀਆਂ ਤੇ ਕੋਈ ਇਹੋ ਜਿਹਾ ਜਾਨਵਰ ਨਹੀਂ ਹੈਗਾ ਗਾ ਵੀ ਜਿਹੜਾ ਬਿਨਾਂ ਰਿਕਾਰਡ ਤੋਂ ਹੋਵੇ। ਤੇ ਬਾਕੀ ਉਧਰ ਝੋਟੀਆਂ ਖੜੀਆਂ ਗਈਆਂ, ਉਹਨਾਂ ਝੋਟੀਆਂ ਦੇ ਵਿੱਚੋਂ ਇੱਕ ਇਸੇ ਮੱਝ ਦੀ ਹੈਗੀ, ਇੱਕ ਸੇਲ ਕਰਤੀ ਸੀਗੀ। ਤੇ ਬਾਕੀ ਜੋ ਡਿਟੇਲ ਆ ਸਾਰੀ ਉਹ ਆਪਾਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ, ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਜੋ ਰੇਟ ਆ ਉਹ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰ ਸਕਦੇ ਹੋ। ਬਾਅਦ ਦੇ ਵਿੱਚ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ ਤੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਗੱਲਬਾਤ ਕਰਕੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਅੱਜ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਗੱਲਬਾਤ ਕਰਾਉਂਦੇ ਹਾਂ ਤੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਣਾ ਨਾਂ ਦੱਸ ਦਿਓ ਜੀ।
ਨਾਮ ਡਾਕਟਰ ਗੁਰਵਿੰਦਰ ਸਿੰਘ ਤੇ ਪਿੰਡ ਗੌਸਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਠੀਕ ਹੈ ਜੀ। ਤੇ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਆ?
ਹਾਂਜੀ,
ਕਿਹੜੇ ਸੂਏ ਸੂਣਾ ਇਹਨੇ?
ਇਹ ਚੌਥੇ ਸੂਏ ਸੂਣਾ ਆ।
ਠੀਕ ਆ।
ਤੇ ਜੇ ਵੀ ਡਿਟੇਲ ਤੇ ਬਹੁਤ ਲੰਮੀ ਚੌੜੀ ਆ, ਪਰ ਆਪਾਂ ਸ਼ਾਰਟ ਸ਼ਬਦਾਂ 'ਚ ਦੱਸਾਂਗੇ।
ਠੀਕ ਆ। ਕਿਹੜੇ ਬੁੱਲ ਦੀ ਆਪ ਇਹ?
ਇਹ ਆ ਵੀ ਬੁੱਢੇ ਜੋਰ ਸਾਂ ਦੀ ਆ, ਜਿਹੜਾ ਹੁਣ ਕੱਲ੍ਹ ਪਿੱਛੇ, ਹਾਂ, ਇਹ ਜੋ ਪਿੱਛੇ ਮਰ ਗਿਆ ਜਿਹੜਾ ਆਹ ਪੁੱਛਦੀ ਹੈ।
ਕਰਮਵੀਰ ਵੰਨ ਦੀ, ਹਰਿਆਣੇ ਵਾਲਾ ਹਨਾ? ਠੀਕ ਆ, ਆਪ ਉਹਦੀ ਆ ਇਹ। ਠੀਕ ਆ, ਤੇ ਇਹ ਆਪਣੇ ਕੋਲੇ ਹੀ ਸੀਗੀ ਸ਼ੁਰੂ ਤੋਂ?
ਹਾਂ, ਇਹ ਆਪਣੇ ਘਰ ਦੇ ਜਨਮ ਜਨਮੇ ਦਾ, ਬਾਕੀ ਆਪਣੇ ਘਰ ਜਿੰਨੇ ਵੀ ਜਾਨਵਰ ਖੜੇ ਆ ਉਹ ਸਾਰੇ ਆਪਣੇ ਘਰ ਦੇ ਹੀ ਆ, ਆਪਾਂ ਮੁੱਲ ਕੋਈ ਨਹੀਂ ਲਿਆ ਜੀ, ਚੰਗੇ ਰਿਕਾਰਡ ਦੇ।
ਠੀਕ ਆ। ਠੀਕ ਆ, ਸਾਰੇ ਘਰ ਦੇ ਹੀ ਆ ਨਾ, ਚੰਗੇ ਰਿਕਾਰਡ ਦੇ ਆ ਨਾ। ਠੀਕ ਆ, ਤੇ ਇਹਦੇ ਸੀਮਨ ਕਿਹੜਾ ਲੱਗਿਆ ਵਾ?
ਇਹਦੇ ਕੋਹਿਨੂਰ ਦਾ ਲੱਗਾ ਸੀ ਮੈਂ ਐਨ ਡੀ ਐਫ ਦਾ।
ਲਕਸ਼ਮੀ ਡੇਅਰੀ ਵਾਲੇ ਦੇ ਕੋਹਿਨੂਰ ਦਾ ਸੀਮਨ ਲੱਗਿਆ ਵਾ।
ਹਾਂਜੀ,
ਠੀਕ ਆ, ਤੇ ਦਿਨ ਇਹਦੇ ਕਿੰਨੇ ਰਹਿੰਦੇ ਆ ਹੁਣ?
ਦਿਨ ਇਹਦੇ ਪੂਰੇ ਹੋ ਗਏ ਆ ਅੱਜ, ਤੇ ਵੇਖੋ ਦਿਨ ਉੱਤੇ ਮਤਲਬ ਵੀ ਚਾਰ ਦਿਨ ਦੀ ਪੰਜ ਦਿਨ ਦੀ ਹੈ, ਜਾਂ ਉਹ ਪਰਮਾਤਮਾ ਨੂੰ ਪਤਾ ਆ, ਪਰ ਦਿਨ ਇਹਦੇ ਪੂਰੇ ਹੋ ਗਏ ਆ ਤੇਰੇ, ਯਾਨੀ ਕਿ ਜਿਵੇਂ ਅੱਜ ਅੱਠ ਸੱਤ ਦੋ ਹਜ਼ਾਰ ਪੱਚੀ ਆ, ਦਿਨ ਇਹਦੇ ਪੂਰੇ ਹੋ ਚੁੱਕੇ ਆ।
ਠੀਕ ਆ, ਠੀਕ, ਦਿਨ ਪੂਰੇ ਹੋ ਗਏ, ਜਾਣੀ ਉੱਤੇ ਲੈ ਜੂਗੀ ਹਨਾ? ਹੂੰ, ਠੀਕ ਆ, ਦਿਨ ਪੂਰੇ ਹੋ ਗਏ, ਮਤਲਬ ਉੱਤੇ ਲਿਜਾ ਸਕਦੀ ਆ।
ਹਾਂ, ਪੂਰੇ ਹੋ ਗਏ। ਹਾਂ ਜੀ, ਆਲ ਅਬਾਊਟ ਨਾ ਤਿੰਨ ਸੌ ਮਤਲਬ ਪਹਿਲਾਂ ਸੂਈ ਆ ਇਹ, ਤਿੰਨ ਸੌ ਕੱਟੀਆਂ ਆ।
ਹਾਂਜੀ, ਠੀਕ ਆ।
ਪਹਿਲਾਂ ਨਵਾਬ ਦੀ ਕੱਟੀ ਸੀ, ਦੂਜੇ ਸੌ ਸਿਕੰਦਰ ਦੀ ਸੀ, ਤੇ ਉਸ ਤੋਂ ਮਗਰ ਲਾਜ ਦੀ ਸੀ, ਤੇ ਕੋਹਿਨੂਰ ਤੋਂ ਉਹ ਗੱਬਣੇ।
ਠੀਕ ਆ। ਠੀਕ ਆ, ਜਿਹੜੀ ਨਵਾਬ ਵਾਲੀ ਸੀ ਉਹ ਆਪਾਂ ਸੇਲ ਕਰਤੀ ਹੈ ਨਾ?
ਹਾਂ, ਆਪਣੇ ਤੁਹਾਡੇ ਚੈਨਲ ਤੇ ਵੀਡੀਓ ਵੀ ਪਈ ਹੈ ਨਵਾਬ ਵਾਲੀ ਦੀ, ਤੇ ਉਹ ਵੀ ਆਪਾਂ ਚੰਗੇ ਪੈਸੇ ਸੀਮਨ ਕਰਤੀ ਸੀ, ਸੇਲ ਕਰਤੀ ਸੀ ਤਕਰੀਬਨ ਦੋ ਲੱਖ ਪੰਜ ਹਜ਼ਾਰ ਦੀ।
ਠੀਕ ਆ। ਦੋ ਲੱਖ ਪੰਜ ਹਜ਼ਾਰ ਦੀ ਉਹ ਸੇਲ ਹੋਈ ਸੀ ਹਨਾ?
ਜਿਵੇਂ ਪਵਿੱਤਰ ਹੋਣੀ ਆ ਨਾਲ ਵੀ ਬਾਈ ਫੌਜੀ ਆ, ਉਹ ਦਵਾ ਕੇ ਲਗਾਇਆ ਸੀ ਕੋਈ ਸੀ ਸੀ ਉਹ ਸੀਚੇ ਵਾਲੇ ਪਿੰਡੋਂ ਆਇਆ ਸੀ ਕੋਈ ਪਿੰਡ ਆ ਲੁਧਿਆਣੇ ਦੇ ਪਰਲੇ ਪਾਸੇ, ਇਸੇ ਇਸੇ ਵਾਲ ਇਸੇ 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 ਵਾਲ ਉਸ ਪਿੰਡ ਦੀ ਗਈ ਹੈ।
ਹਾਂ, ਠੀਕ ਆ, ਉਹ ਆ ਉਹ ਆਪ ਹੀ ਲੈ ਗਏ ਸੀ ਮਤਲਬ ਹਨਾ? ਠੀਕ ਆ। ਠੀਕ ਆ, ਉਹ ਆਪਦੇ ਫਿਰ ਉਹਨਾਂ ਦੇ ਬੁੱਲ ਦੀ ਕਰਕੇ ਫਿਰ ਉਹ ਆਪਦੇ ਲਗਾ ਵਾਲੀ ਲੈ ਗਏ ਹਨਾ?
ਆਹ ਲੋਕਾਂ ਵੀ ਉਹਨਾਂ ਦੇ ਨੇੜੇ ਉਹ ਸੰਸਰੀ ਵੱਲ ਲਿਆ ਸੀ ਉਹਦੀ, ਤੇ ਉਹਨਾਂ ਨੇ ਉਹ ਲੈ ਗਏ ਸੀ ਆਪਣੇ ਤੋਂ ਹੀ।
ਹੂੰ, ਠੀਕ ਆ।
ਤੇ ਉਹਨਾਂ ਥੱਲੇ ਉਹਨਾਂ ਕੋਲ ਜਾ ਕੇ ਦੁੱਧ ਤਕਰੀਬਨ ਵੀਹ ਕਿਲੋ ਦੇ ਲਗਭਗ ਦਿੱਤਾ ਗਿਆ ਕਿ ਦੂਜੇ ਸੂਏ ਜਾ ਕੇ ਝੋਟੀ ਨੇ।
ਠੀਕ ਆ, ਯਾਨੀ ਆਪਾਂ ਪਤਾ ਕਰਿਆ ਸੀ ਹਨਾ?
ਇਹ ਆਪਦੀ ਮਾਂ ਨੂੰ, ਮਾਂ ਦਾ ਦੂਜੇ ਸੂਏ ਸਤਾਰਾਂ ਚ ਪਾਇਆ, ਉਹ ਵੀਹ ਦੇ ਨੇੜੇ ਗਈ ਉਹ।
ਠੀਕ ਆ। ਅੱਛਾ, ਉਹ ਵੀਹ ਦੇ ਨੇੜੇ ਗਈ ਆ।
ਹਾਂ, ਉਹਨਾਂ ਕੋਲ ਜਾ ਕੇ ਬਾਕੀ ਉਹਨਾਂ ਦੀ ਜ਼ਬਾਨੀ ਆਪਾਂ ਤਾਂ ਦੇਖਿਆ ਨਹੀਂਗਾ, ਤੇ ਉਹ ਉਹਨਾਂ ਦੀ ਕਹਿਣੀ ਆ।
ਠੀਕ ਆ, ਤੇ ਦੁੱਧ ਦੀ ਕੀ ਰਿਪੋਰਟ ਆ, ਕਿੰਨਾ ਦਿੱਤਾ ਇਹਨੇ ਪੀਕ ਤੇ?
ਆਪਣੇ ਕੋਲ ਪੀਕ ਤੇ ਜਿਵੇਂ ਮੰਨ ਲਓ ਤੁਹਾਡੇ ਜਿਹਨਾਂ ਤੇ ਲੈਬ ਚੋਈ ਪਈ ਆ, ਉਹ ਸਤਾਰਾਂ ਕਿਲੋ ਦੇ ਦੂਜੇ ਸੂਏ ਦੀ ਚੋਈ ਕਰਵਾਈ ਆ, ਪਰ ਆਪਣੇ ਕੋਲ ਇਹਨੇ ਵੀਹ ਕਿਲੋ ਤੋਂ ਉੱਪਰ ਵਾਰ ਵੀ ਇਹਨੇ ਆਪਣੇ ਕੋਲ ਮੂੰਹ ਮਾਰਿਆ।
ਹਾਂ, ਠੀਕ ਆ।
ਜਿਵੇਂ ਮਤਲਬ ਹਾਂ, ਪਿਛਲੇ ਸੂਏ ਵੀ ਨੇ ਜਾ ਕੇ ਬਹੁਤ ਬਹੁਤ ਚੰਗਾ ਦੁੱਧ ਦਿੱਤਾ ਇਹਨੇ।
ਠੀਕ ਆ, ਵੀਹ ਕਿਲੋ ਤੋਂ ਉੱਪਰ ਦੁੱਧ ਦਿੱਤਾ ਇਹਨੇ ਪੀਕ ਤੇ। ਠੀਕ ਹੈ, ਉਹ ਆਪਣੇ ਚੈਨਲ ਤੇ ਲਾਈਵ ਚੋਈ ਸਤਾਰਾਂ ਦੀ ਹੋਈ ਆ ਨਾ, ਦੂਜੇ ਸੂਏ ਆ ਨਾ?
ਉਹ ਉਹ ਦੂਜਾ ਸੂਆ ਸੀ ਨਾ, ਉਹ ਤਾਂ ਛੋਟੀ ਸੀ, ਮਤਲਬ ਤੀਜੇ ਸੂਏ ਦੇ ਹੋਰ ਵੀ ਦਿੱਤਾ ਤੇ ਬਾਕੀ ਚਲੋ ਘਰੇਲੂ ਕੰਮਾਂ ਕਰਕੇ ਚਵਾਈ ਨਹੀਂ ਕਰਵਾਈ ਦੀ।
ਹਾਂ,
ਬਾਕੀ ਸਾਨੂੰ ਲਾਲਚ ਸੀ ਥੋੜ੍ਹਾ ਜਿਹਾ ਵੀ ਵੀਹ ਕਿਲੋ ਤੋਂ ਉੱਤੇ ਜਾਊਗੀ, ਪਰ ਵੀਹ ਕਿਲੋ ਉੱਤੇ ਗੱਲ ਗਈ ਨਹੀਂ ਇਹ, ਪਰ ਵੀਹ ਵੀਹ ਕਿਲੋ ਮਤਲਬ ਵੀ ਦੋ ਸੌ ਗ੍ਰਾਮ ਤਿੰਨ ਸੌ ਗ੍ਰਾਮ ਵੀਹ ਕਿਲੋ ਘੱਟ ਜਿਆ ਕਰੇ, ਹੁਣ ਸਾਨੂੰ ਐਸੀ ਬਾਈ ਤੇਈ ਉੱਤੇ ਜਾਊਗੀ।
ਸਹੀ ਗੱਲ ਆ। ਹੂੰ, ਠੀਕ ਆ। ਠੀਕ ਆ। ਨਹੀਂ, ਵੀਹ ਕਿਲੋ ਦੁੱਧ ਵੀ ਬਹੁਤ ਹੁੰਦਾ ਆ।
ਹਾਂ, ਉਹ ਵੀਹ ਕਿਲੋ ਤੇ, ਪਰ ਨਹੀਂ ਹੋਰ ਵੀ ਗੱਲ ਦੁੱਧ ਦੇ ਨਾਲ ਇਹਦੀ ਜਿਹੜੀ ਫੈਟ ਸਟਾਰਟ ਹੈ ਅੱਠ ਤੋਂ ਸ਼ੁਰੂ ਹੋ ਕੇ ਤੇ ਦਸ ਗਿਆਰਾਂ ਤੱਕ ਫੈਟ ਜਾਂਦੀ ਆ।
ਹੂੰ,
ਵੀ ਜਦੋਂ ਵੀ ਡੇਅਰੀ ਦੇ ਰੇਟ ਆਪਣੇ ਨਾਲ ਡੇਅਰੀ ਆ, ਜੇ ਵੀਰ ਕੋਈ ਲਊਗਾ ਉੱਥੋਂ ਇਹਦਾ ਰਿਕਾਰਡ ਦਾ ਕਢਾ ਸਕਦਾ ਡੇਅਰੀ ਦੇ।
ਹਾਂਜੀ, ਠੀਕ ਆ, ਵੀ ਇਹ ਵੀ ਗਾਉਣਾ ਵੀ ਫੈਟ ਵੀ ਬਹੁਤ ਆ ਹਨਾ?
ਹਾਂ, ਇਹ ਕਹਿੰਦਾ ਵੀ ਵੀਡੀਓ 'ਚ ਬੋਲਤਾ, ਆਪਣੇ ਨਾਲ ਡੇਅਰੀ ਆ, ਉਹਨਾਂ ਕੋਲ ਸਾਰਾ ਰਿਕਾਰਡ ਪਿਆ ਆ, ਚੈੱਕ ਕਰ ਸਕਦਾ ਵੀ ਐ ਨਹੀਂ ਆ ਵੀ ਵੀ ਇੱਕ ਦਿਨ ਦਾ ਰਿਕਾਰਡ ਆ, ਸਾਰੇ ਸੂਏ ਦਾ ਸੂਏ ਦਾ ਰਿਕਾਰਡ ਆ।
ਹੂੰ, ਠੀਕ ਆ, ਵੀ ਚੈੱਕ ਕਰ ਸਕਦੇ ਹੋ ਉੱਥੋਂ ਵੀ ਹਨਾ? ਠੀਕ ਆ। ਠੀਕ ਆ।
ਤੇ ਇੱਕ ਹੋਰ ਵੀ ਗੱਲ ਆ, ਸੂਏ ਦੇ ਵਿੱਚ ਇਹ ਪੰਤਾਲੀ ਸੌ ਲੀਟਰ ਦੁੱਧ ਦਊਗੀ ਇਹ।
ਹਾਂਜੀ, ਠੀਕ ਆ,
ਹੁਣ ਪੰਤਾਲੀ ਸੌ ਲੀਟਰ ਨੂੰ ਤੁਸੀਂ ਮੰਨ ਲਓ ਵੀ ਸੱਤਰ ਰੁਪਏ ਗੁਣਾ ਕਰਕੇ ਕੈਲਕੂਲੇਸ਼ਨ ਕਰ ਲੈਣ ਵੀ ਕਿੰਨੇ ਪੈਸੇ ਬਣਨਗੇ।
ਸਹੀ ਗੱਲ ਆ। ਬਾਕੀ ਫੈਟ ਚੰਗੀ ਆ, ਰੇਟ ਮਹਿੰਗਾ ਲੱਗ ਜੂ ਹਨਾ?
ਹਾਂਜੀ,
ਤੇ ਬਾਕੀ ਦੁੱਧ ਫਿਰ ਲੰਮਾ ਸਮਾਂ ਦਿੰਦੀ ਆ ਨਾ?
ਦੁੱਧ ਮੰਨ ਲਓ ਵੀ ਇਹ ਸੱਤ ਅੱਠ ਮਹੀਨੇ ਵੀ ਸੋਲਾਂ ਸਤਾਰਾਂ ਕਿਲੋ ਟੁੱਟਦੀ ਨਹੀਂ ਲਗਾਤਾਰ ਰੂਟੀਨ ਚ।
ਠੀਕ ਆ, ਇਹਨਾਂ ਦੇ ਹੀ ਜਾਂਦੀ ਆ। ਠੀਕ ਆ,
ਜੇ ਜ਼ੋਰ ਲਾ ਕੇ ਚੋਣਾ ਹੋਵੇ ਤੇ ਉਹ ਮੰਨ ਲਓ ਆਪਾਂ ਜਿੰਨਾ ਮਰਜ਼ੀ ਜੋੜ ਦੇ।
ਸਹੀ ਗੱਲ ਆ। ਬਹੁਤ ਆ, ਮਤਲਬ ਲੰਮਾ ਸਮਾਂ ਜਿਹੜਾ ਦੁੱਧ ਦਿੰਦੀ ਆ ਨਾ।
ਬਾਕੀ ਮੈਂ ਇਹ ਹੋਰ ਗੱਲ ਕਹਿੰਦਾ ਆ ਵੀ ਜਿਹਨੇ ਬਰੀਡ ਤੇ ਕੰਮ ਕਰਨਾ ਆ, ਬਰੀਡ ਤੇ ਕੰਮ ਕਰਨਾ, ਕੋਈ ਜਾਨਵਰ ਤਿਆਰ ਕਰਨਾ, ਫਾਰਮ ਤਿਆਰ ਕਰਨਾ ਹੈ, ਮੈਂ ਕੋਸ਼ਿਸ਼ ਕਰਨਾ ਵੀ ਉਹ ਵੀ ਖਰੀਦ ਕੇ ਲੈ ਕੇ ਜਾਣ।
ਹੂੰ ਠੀਕ ਆ, ਇਹ ਜਿਹੀਆਂ ਮੱਝਾਂ ਤੋਂ ਬਰੀਡਿੰਗ ਕਰ ਸਕਦੇ ਆਪਾਂ ਹਨਾ,
ਹਾਂ, ਕਿਉਂਕਿ ਬੜਾ ਮੱਥਾ ਨਹੀਂ ਮਾਰਨਾ ਪੈਣਾ ਜਾ ਕੇ, ਕਿਉਂਕਿ ਦੋ ਤਿੰਨ ਪੀੜ੍ਹੀਆਂ ਦਾ ਆਧਾਰ ਕਾਰਡ ਆ,
ਕਿਉਂਕਿ ਐ ਨਾ ਪੀੜ੍ਹੀਆਂ ਦਾ ਰਿਕਾਰਡ ਆ, ਬਣੀ ਬਣਾਈ ਬਰੀਡ ਆ ਹਨਾ।
ਬਣੀ ਬਣੀ ਬਰੀਡ ਆ ਵੀ ਐ ਨਹੀਂ ਵੀ ਟੱਕਰਾਂ ਮਾਰਨੀਆਂ ਪੈਣਗੀਆਂ।
ਠੀਕ ਆ, ਵੀ ਸੀਮਨ ਬਸ ਇਹਦੇ ਚੰਗਾ ਲੱਗ ਜੇ।
ਚੰਗਾ ਸੀ ਮਤਲਬ
ਜਿਵੇਂ ਹੁਣ ਆਪਾਂ ਤਿਆਰ ਕਰੀਆਂ ਇਹਦੀਆਂ ਝੋਟੀਆਂ ਹਨਾ, ਉਹ ਕਿਹੜੀ ਕਿਹੜੀ ਹੈ ਇਹਦੀ?
ਮੇਰੇ ਵੀ ਜਿਹੜੀ ਝੋਟੀ ਆ, ਇਹਦੀ ਝੋਟੀ ਆ ਉਹਦੇ ਆ ਆਪਣੀ ਇਸ਼ਕੰਦਰ ਵਾਲੀ ਆ ਗਈ ਆ ਜੀ।
ਆ ਜਿਹੜੀ ਵਿਚਾਲੇ ਖੜੀ ਹੈ,
ਹਾਂ, ਮੇਰੇ ਵੀ ਪਹਿਲੇ ਸੂਏ ਇਹ ਹਜੇ ਦੋ ਦੰਦ ਹੋਈ ਆ, ਗਾਲਾਂ ਕਰੀ ਜਾਂਦੇ, ਦੋ ਦੰਦ ਹਜੇ ਆ, ਇਹ ਇਸੇ ਦੀ ਆ।
ਇਹ ਦੋ ਦੰਦ ਆ ਹਜੇ, ਇਸੇ ਤੇ ਕੋਈ ਹੈ ਨਾ ਇਹ। ਠੀਕ ਆ, ਇਹਦਾ ਕਿੰਨਾ ਟਾਈਮ ਰਹਿੰਦਾ?
ਮੰਨ ਲਓ ਵੀ ਇਹ ਪੌਣੇ ਤਿੰਨ ਸਾਲ ਦੇ ਵਿੱਚ ਹੋ ਚੁੱਕੀ ਆ ਤੇ ਆਮ ਢਾਈ ਸਾਲ ਦੇ ਵਿੱਚ ਇਹਨੇ ਆਪਣਾ ਪੌਣੇ ਤਿੰਨ ਤੱਕ ਸੂਪਣਾ ਨੇ, ਹਜੇ ਢਾਈ ਉਹਨਾਂ ਤੋਂ ਢਾਈ ਟੱਪ ਗਈ ਹੈ, ਪੌਣੇ ਤਿੰਨ ਸਾਲ ਦੀ ਸੂਪਣਾ।
ਠੀਕ ਆ, ਠੀਕ ਆ, ਛੋਟੀ ਉਮਰ 'ਚ ਹੀ ਸੂਪੂਗੀ। ਠੀਕ ਆ।
ਤੇ ਮੇਜ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਇਹ ਮਾਰੀ ਮਾਂ ਨੂੰ ਪਹਿਲੇ ਸੂਏ ਦਊਗੀ, ਮਾਂ ਨੇ ਦੂਜੇ ਸੂਏ ਦਿੱਤਾ, ਇਹ ਪਹਿਲੇ ਸੂਏ ਦਊਗੀ।
ਹੂੰ ਦੇਣਾ ਚਾਹੀਦਾ ਕਿਉਂਕਿ ਮਾਂ ਚੰਗੀ ਗਾਂ
ਪਰ ਆਪਾਂ ਇਹ ਵੇਚਣ ਵਾਸਤੇ ਨਹੀਂ, ਵੈਸੇ ਵਿਖਾਇਆ ਵੀ ਇਹਦੀਆਂ ਧੀਆਂ ਕਿਸ ਦੀਆਂ।
ਫਾਦਰ ਚੰਗਾ ਹਨਾ। ਸਹੀ ਗੱਲ ਆ।
ਕਈ ਵਾਰ ਆਪਾਂ ਵੀ ਕਮੈਂਟ ਚੱਕ ਜਾਂਦੇ ਹਾਂ, ਸਾਨੂੰ ਇਹ ਦੇ ਦਿਓ, ਉਹ ਵੀ ਸੋਚਣ ਵੀ ਨਾ।
ਹੂੰ ਇਹ ਤਾਂ ਆਪਾਂ ਵੈਸੇ ਦਿਖਾਈ ਆ ਹਨਾ।
ਹਾਂ, ਦਿਖਾਈਏ।
ਠੀਕ ਆ, ਇਹਦੇ ਸੀਮਨ ਕਿਹੜਾ ਲੱਗਿਆ ਵਾ?
ਇਹਦੇ ਸੀਮਨ ਵੀ ਕੋਹਿਨੂਰ ਦਾ ਹੀ ਆ।
ਕੋਹਿਨੂਰ ਦਾ ਹੀ ਆ।
ਹਾਂ, ਤੇ ਇਹਨੇ ਵੀ ਕੋਹਿਨੂਰ ਦੀ ਕੱਟੀ ਦੇਣੀ ਆ, ਕੱਟੀ ਦੇਣੀ।
ਅੱਛਾ, ਕੱਟੀ ਇਹਨੇ ਦੇਣੀ ਆ। ਤੇ ਆਹ ਨਾਗ ਵਾਲੀ ਕੱਟੀ ਆ,
ਇਹ ਦੂਜੀ ਆਪਣੇ ਆ ਪਿਛਲੇ ਸੂਏ ਦੀ ਆ ਕੱਟੀ ਆ ਗਈ, ਇਹ ਹੈ, ਇਹ ਵੀ ਇਸੇ ਦੀ ਆ।
ਇਹ ਇਸੇ ਦੀ ਕੋਈ ਹੈ ਵੀ? ਅੱਛਾ, ਇਹ ਵੀ ਇਸੇ ਮੱਝ ਦੀ ਕੋਈ ਹੈਗੀ।
ਹਾਂ, ਇਹ ਨਾਗ ਦੀ ਕੱਟੀ ਆ ਗਈ ਆ, ਨਾਗ ਦੀ ਆ ਗਈ।
ਅੱਛਾ, ਇਹ ਨਾਗ ਦੀ ਐਲ ਡੀ ਐਫ ਦੀ।
ਇਹ ਬਿਨਾਂ ਸੇਵਾ ਤੋਂ ਤਿਆਰ ਕੀਤੀ ਆ, ਇਹ ਸੇਵਾ ਨਾਲ ਤਿਆਰ ਕੀਤੀ ਆ।
ਠੀਕ ਆ। ਅੱਛਾ, ਇਹ ਸੇਵਾ ਨਾਲ ਤਿਆਰ ਕਰੀ ਆ।
ਹੋ ਗਿਆ ਇਹ ਤਕਰੀਬਨ ਡੇਢ ਸੌ ਟੱਪ ਵੀ ਡੇਢ ਸੌ ਦੇ ਪੇਟੇ ਆ। ਉਹ ਮੱਝ ਨਾਲ ਕੀ ਆਪਾਂ ਥੋੜ੍ਹੀ ਜਿਹੀ ਲੇਟ ਬਣੀ ਸੀ, ਕਿਉਂਕਿ ਇਹਨੇ ਆਪਾਂ ਰੱਖੀ ਆ ਤਾਂ ਫਾਇਦਾ ਕੋਈ ਨਹੀਂ ਗਾ, ਤੇ ਉਹ ਪੰਜ ਛੇ ਮਹੀਨੇ ਲੇਟ ਬਣੀ ਸੀ ਤੇ ਨਹੀਂ ਤੇ ਹੁਣ ਉਹ ਇਹ ਮਤਲਬ ਸਾਲ ਦੇ ਵਿੱਚ ਲਗਭਗ ਸੂਪਣਾ।
ਆ ਥੋੜ੍ਹੀ ਲੇਟ ਬਣੀ ਆ। ਹੂੰ ਠੀਕ ਆ, ਗਰੋਥ ਬਹੁਤ ਆ ਇਹਦੀ ਫੇਰ ਵੀ।
ਹਾਂਜੀ,
ਠੀਕ ਆ, ਤੇ ਇਹਦੇ ਕੀ ਚਾਂਸ ਆ ਮੱਝ ਦੇ ਫਿਰ ਇਹ ਵੀ ਕੱਟ ਕੇ ਦੇਊਗੀ?
ਆਹ ਚਾਰ ਤੋਂ ਤਿੰਨ ਸੌ ਪਹਿਲਾਂ ਕੱਟ ਗਏ ਆ, ਇਹ ਤਿੰਨ ਕੱਟ ਗਏ ਆ, ਇਹ ਵੀ ਵੀ ਕੋਈ ਵੀ ਕੱਟੀ ਦਊਗੀ, ਕੱਟੀ ਪਤਾ ਹੈ।
ਅੱਛਾ, ਕੱਟੀਆਂ ਹੀ ਦਿੱਤੀਆਂ ਪਹਿਲਾਂ ਸੋਚਿਆ ਨਾ। ਠੀਕ ਆ, ਵੀ ਜ਼ਿਆਦਾ ਕੱਟੀਆਂ ਹੀ ਦਿੰਦੀ ਆ ਹਨਾ।
ਹਾਂਜੀ,
ਠੀਕ ਆ।
ਤੇ ਬਾਕੀ ਇੱਥੇ ਰੇਟ ਆਪਾਂ ਦੋ ਤਰ੍ਹਾਂ ਦਾ ਰੇਟ ਕਰ ਸਕਦੇ ਵੀਡੀਓ ਵਿੱਚ ਆਏ।
ਹਾਂਜੀ।
ਪਹਿਲੇ ਹੀ ਵੀਡੀਓ ਹੋਊਗੀ ਤੇ ਦੋ ਰੇਟ ਹੋਣਗੇ, ਦੋ ਰੇਟ ਇਹ ਇਹ ਹੋਣਗੇ ਵੀ ਕਈ ਬੰਦਾ ਕਹਿੰਦਾ ਵੀ ਵੀਹ ਕਿਲੋ ਦੁੱਧ ਸੀ, ਅਠਾਰਾਂ ਕਿਲੋ ਦੁੱਧ ਸੀ, ਤੇ ਤੁਸੀਂ ਆਪਣਾ ਵੀ ਇਹਦੇ ਵਿੱਚ ਦੋ ਰੇਟ ਹੋਣਗੇ ਵੀਡੀਓ 'ਚ।
ਠੀਕ ਆ। ਅੱਛਾ ਜੀ।
ਦੋ ਰੇਟ ਕੀ ਹੋਣਗੇ ਵੀ ਇੱਕ ਰੇਟ ਤੇ ਹੋਊਗਾ ਵੀ ਕੀ ਆਪਾਂ ਨਾ ਮੈਂ ਮੈਂ ਆਹ ਝੋਟੀ ਵੇਚੀ ਸੀ, ਉਹਦੇ ਵਿੱਚ ਕਈ ਬੰਦੇ ਨੇ ਕਮੈਂਟ ਕੀਤੇ ਸੀ ਜੇ ਦੁੱਧ ਇੰਨਾ ਚੰਗਾ ਤੇ ਤੁਸੀਂ ਚਵਾ ਕੇ ਵੇਚੋ, ਤੇ ਆਪਾਂ ਚਵਾ ਕੇ ਵੀ ਦੇ ਦਾਂਗੇ, ਪਰ ਉਹਦੇ 'ਚ ਰੇਟ
ਹੂੰ ਹਾਂ, ਕਈ ਵਾਰੀ ਅਗਲੇ ਨੂੰ ਐਂ ਡਾਊਟ ਹੋ ਜਾਂਦਾ ਵੀ ਖਣੀ ਕੋਈ ਪ੍ਰੋਬਲਮ ਨਾ ਹੋਵੇ ਹਨਾ, ਵੀ ਤਾਂ ਵੇਚਦੇ ਆ।
ਹਾਂ ਕੋਈ ਨੁਕਸ ਨਾ ਹੋਵੇ, ਚੱਕਰ ਹੋਵੇ, ਪਰ ਉਹਦੇ ਵਿੱਚ ਇਹ ਹੋਊਗਾ, ਉਹ 'ਚ ਬਿਆਨਾ ਪਹਿਲਾਂ ਲਿਆ ਜਾਊਗਾ, ਉਹਦੇ ਵਿੱਚ ਲੱਖ ਰੁਪਈਆ ਪਹਿਲਾਂ ਬਿਆਨਾ ਲਿਆ ਜਾਊਗਾ, ਤੇ ਮੁੜ ਕੇ ਉਹ ਜੇ ਨਾ ਦੁੱਧ ਦਊਗੀ ਤੇ ਲੱਖ ਦੋ ਲੱਖ ਦੇਵਾਂਗੇ।
ਹੂੰ ਹੂੰ ਸਹੀ ਗੱਲ ਆ। ਹਾਂ, ਠੀਕ ਆ।
ਡਬਲ ਬਿਆਨਾ ਦਵਾਂਗੇ।
ਵੀ ਆਪਾਂ ਚਵਾ ਕੇ ਵੀ ਦੇ ਦਾਂਗੇ, ਕਹਿਣ ਦਾ ਮਤਲਬ।
ਹਾਂ, ਤੇ ਰੇਟ ਦਾ ਵੀ ਜੇ ਉਹਨੇ ਰੇਟ ਕਰਕੇ ਸਿੱਧੀ ਲੱਗ ਜਾਣੀ ਆ ਤੇ ਦੋ ਲੱਖ ਸੱਤਰ ਹਜ਼ਾਰ ਰੁਪਏ ਹੈ,
ਹੂੰ। ਦੋ ਲੱਖ ਸੱਤਰ ਇਹਦਾ ਰੇਟ ਆ।
ਦੋ ਲੱਖ ਸੱਤਰ ਹਜ਼ਾਰ ਰੁਪਏ ਰੇਟ ਆ।
ਠੀਕ ਹੈ।
ਤੇ ਵੀਹ ਲੀਟਰ ਉੱਪਰ ਕੱਢਦੀ ਆ ਤੇ ਇਹ ਮਤਲਬ ਤਿੰਨ ਲੱਖ ਟੱਪੂਗੀ, ਟੱਪੂਗੀ ਵੀ।
ਫੇਰ ਤਿੰਨ ਤੋਂ ਟੱਪੂਗੀ।
ਤਾਂ ਦੋ ਰੇਟ ਕੀਤੇ ਆਪਾਂ।
ਠੀਕ ਹੈ, ਵੀ ਤਸੱਲੀ ਆਪਦਾ ਜਿਵੇਂ ਜਿਹਦਾ ਮਨ ਉਵੇਂ ਕਰ ਲੇ।
ਹਾਂ, ਤੀਹ ਹਜ਼ਾਰ ਦਾ ਆਪਾਂ ਤਾਂ ਰੇਟ ਛੱਡਿਆ ਆ ਵੀ ਸੂਣ ਮੌਕੇ ਪਸ਼ੂ ਦੀ ਸੇਵਾ ਦਾ ਖਰਚਾ ਵੀ ਪਸ਼ੂ ਖਾ ਜਾਂਦਾ ਸੂਣ ਤੋਂ ਬਾਅਦ।
ਹੂੰ। ਆਹੋ, ਸੇਵਾ ਤਾਂ ਫਿਰ ਕਰਨੀ ਪੈਂਦੀ ਆ ਹਨਾ, ਘੱਟੋ ਘੱਟ ਪੰਦਰਾਂ ਵੀਹ ਦਿਨ ਤਾਂ ਲੱਗ ਹੀ ਜਾਣਗੇ।
ਹਾਂ, ਲੱਗ ਜਾਂਦੀ ਵੀ ਸੇਵਾ ਵੀ ਪਸ਼ੂ ਖਾਂਦਾ ਆ।
ਸਹੀ ਗੱਲ ਆ। ਆਹੋ, ਉਹ ਜਿਹਦਾ ਜਿਵੇਂ ਵੀ ਮਨ ਕਰਦਾ ਹਨਾ।
ਜਿਵੇਂ ਮਨ ਕਰਦਾ ਉਹ ਵੀ ਮਤਲਬ ਬਿਆਨਾ ਕਰਕੇ ਤੇ ਦੋ ਚਵਾ ਕੇ ਦੇ ਦਾਂਗੇ।
ਸਹੀ ਗੱਲ ਆ।
ਜਿਸ ਵੇਲੇ ਸਿੱਧੀ ਤੇ ਜਾਣੀ ਆ ਤੇ ਉਹ ਮਿਲੇ ਜਿਹੜੇ ਉਹ ਮਿਲੇ।
ਉਹ ਉਵੇਂ ਲੈ ਜੇ ਜਿਵੇਂ ਜਿਵੇਂ ਜਿਹਨੂੰ ਲੋਟ ਲੱਗਦਾ ਹਨਾ।
ਇੱਕ ਤਾਂ ਦੋ ਰੇਟ ਕੀਤੇ ਆਪਾਂ ਵੀ।
ਹੂੰ। ਠੀਕ ਆ। ਤੇ ਬਾਕੀ ਆਏ ਆ ਨਾ, ਬਾਕੀ ਹੁਣ ਜੇ ਚੰਗੀ ਆ ਤਾਂ ਆਪਾਂ ਤਾਂ ਹੀ ਤਸੱਲੀ ਦਿੰਨੇ ਆ ਇੰਨੀ ਹਨਾ, ਜੇ ਦੁੱਧ ਕੱਢਿਆ ਵਾ, ਬਾਕੀ ਮਿਲਕਿੰਗ ਹੋਈ ਵੀ ਹੈਗੀ ਹਨਾ।
ਹਾਂ, ਬਾਕੀ ਆਉਣ ਵਾਲਾ ਸਮਾਂ ਕਿਸੇ ਨੇ ਵੇਖਿਆ ਨਹੀਂਗਾ।
ਹੂੰ।
ਅਸੀਂ ਕੰਮ ਆਣ ਦੀ ਅੱਜ ਜੇਕਰ ਕੋਈ ਟੀਕਾ ਲੱਗਣ ਲੱਗਾ ਜੀ।
ਸਹੀ ਗੱਲ ਆ।
ਤੇ ਇੱਕ ਹੋਰ ਇੱਕ ਹੋਰ ਚੀਜ਼ ਵੀ ਆ ਵੀ ਜਿਵੇਂ ਆਪਾਂ ਵੀ ਪਸ਼ੂ ਸੂਣ ਵਾਲਾ ਆ ਤੇ ਆਪਾਂ ਪ੍ਰੋਡਕਟ ਚਾਰਦੇ ਆ, ਵੀ ਪੁੜੀਆਂ ਚਾਰਤੀਆਂ, ਜਾਂ ਮੈਂ ਖੁਦ ਡਾਕਟਰ ਆ ਵੀ ਕੋਈ ਆਪਾਂ ਕੈਮੀਕਲ ਚਾਰਤੇ ਆ, ਨੈਚੁਰਲ ਹੀ ਕੁਛ ਨਹੀਂ ਜਾ ਰਿਹਾ, ਕੁਛ ਨਹੀਂ ਜਾ ਰਿਹਾ ਜੀ।
ਬਾਕੀ ਮੈਂ ਹਾਂਜੀ। ਹੂੰ। ਹਾਂ, ਸਹੀ ਗੱਲ ਆ। ਨੈਚੁਰਲ ਖੁਰਾਕ ਹੀ ਹੈ ਇਕੱਲੀ। ਠੀਕ ਆ, ਖੁਰਾਕ ਤੇ ਤਿਆਰ ਹੋਈ ਵੀ ਹੈਗੀ।
ਹਾਂਜੀ,
ਠੀਕ ਆ। ਤੇ ਬਾਕੀ ਊਂ ਵੀ ਠੰਡੀ ਬਹੁਤ ਆ ਹਨਾ।
ਕਿਉਂਕਿ ਆਪਾਂ ਨੂੰ ਨਾ ਐਵੇਂ ਨਹੀਂਗਾ ਵੀ ਮੈਨੂੰ ਇਹ ਆ ਵੀ ਕੋਈ ਲੈ ਕੇ ਜਾਵੇ ਤੇ ਉਹ ਲੰਮਾ ਟਾਈਮ ਹੋਵੇ ਤੇ ਦੁਬਾਰੇ ਮੇਰੇ ਘਰੋਂ ਕੋਈ ਜਾਨਵਰ ਹੋਰ ਵੀ ਸੇਲ ਕਰਦਾ ਮੈਂ ਸਾਲ ਬਾਅਦ ਮੈਂ ਕਦੋਂ ਪਸ਼ੂ ਵੇਚਦਾ, ਉਹ ਦੁਬਾਰੇ ਫਿਰ ਫਿਰ ਲੈਣ ਆਵੇ।
ਹੂੰ। ਹੂੰ। ਤਕਰੀਬਨ ਊਂ ਸਭ ਨੂੰ ਪਤਾ ਹੀ ਆ ਵੀ ਪਸ਼ੂ ਚੰਗੇ ਆ ਸਾਰੇ ਹਨਾ, ਸੇਲ ਵੀ ਮਤਲਬ ਕਿ ਚੰਗੀ ਕੀਮਤ ਤੇ ਹੋਏ ਹੈਗੇ। ਬਾਕੀ ਦੋਸਤੋ ਠੰਡੀ ਸੀਲ ਬਹੁਤ ਆ ਗਈ, ਤੁਸੀਂ ਦੇਖ ਸਕਦੇ ਹੋ ਜਿਵੇਂ ਅਸੀਂ ਓਪਰੇ ਆ ਹਨਾ, ਇਹਨੂੰ ਕੋਈ ਚੱਕਰ ਹੀ ਨਹੀਂ ਹੈਗਾ ਉਦਾਂ ਦਾ। ਤੇ ਨਹੀਂ ਪਸ਼ੂ ਡਰਦੇ ਹੈਗੇ, ਤੇ ਇਹ ਵੀ ਬਰੀਡ ਦੀ ਨਿਸ਼ਾਨੀ ਹੈਗੀ, ਮੌਜ ਨਾਲ ਖੜੀ ਇਹ ਜੁਗਾਲੀ ਕਰੀ ਜਾਂਦੀ ਹੈਗੀ। ਤੇ ਬਾਕੀ ਆਪਾਂ ਹੁਣ ਤੁਹਾਨੂੰ ਤੋਰ ਕੇ ਦਿਖਾਉਂਦੇ ਆ, ਡਿਟੇਲ ਆਪਾਂ ਸਾਰੀ ਤਕਰੀਬਨ ਲੈਤੀ ਆ। ਕਈ ਵਾਰੀ ਕੋਈ ਗੱਲਬਾਤ ਰਹਿ ਵੀ ਜਾਂਦੀ ਆ ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੁਸੀਂ ਗੱਲਬਾਤ ਕਰ ਸਕਦੇ ਹੋਗੇ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਖੋਲ ਲਓ। ਬਾਕੀ ਸਮੀ ਬੜੀ ਬਹੁਤ ਚੰਗੀ ਹੈਗੀ। ਬਾਕੀ ਤੁਸੀਂ ਤੁਰਦੀ ਤੋਂ ਜੱਜਮੈਂਟ ਕਰ ਸਕਦੇ ਹੋ, ਬੈਕ ਸਾਈਡ ਤੋਂ ਦੇਖ ਸਕਦੇ ਹੋ, ਚੜਾਈ ਚੜੂਈ ਬਹੁਤ ਆ ਗਈ। ਤੇ ਬਾਕੀ ਆਰਡਰ ਦੀ ਕੁਆਲਿਟੀ ਵੀ ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਹੈਗੀ। ਬਾਕੀ ਹਜੇ ਦਿਨ ਇਹਨਾਂ ਨੇ ਲੈ ਜਾਣੇ ਆ। ਤੇ ਥਾਣ ਥੁਣ ਬਹੁਤ ਚੰਗੇ ਹੈਗੇ, ਮੁੱਠੀ ਦੀ ਚਵਾਈ ਵਾਲੇ ਥਾਣ ਆ ਗਏ। ਤੇ ਸਮੀ ਵੀ ਬਹੁਤ ਆ ਗਈ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਚੜਾਈ ਆ ਪਿੱਛੇ ਤੋਂ ਪਿੱਠ ਪੁੜੇ ਦੀ। ਤੇ ਬਾਕੀ ਸਮੀ ਵੀ ਬਹੁਤ ਜ਼ਿਆਦਾ ਆ ਗਈ, ਬਹੁਤ ਭਾਰੀ ਤਿਆਰ ਹੋਈ ਹੈਗੀ, ਕੋਈ ਵੀ ਕਮੀ ਨਹੀਂ ਹੈਗੀ ਗੀ। ਬਾਕੀ ਸਿੰਗ ਕੁੰਡੇ ਹੈਗੇ, ਤੋਰ ਕੇ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਦਿਖਾ ਦਿੰਦੇ ਹਾਂ, ਤਸੱਲੀ ਕਰਾ ਦਿੰਦੇ ਹਾਂ। ਦੇਖ ਸਕਦੇ ਹੋ ਬਾਡੀ ਬਣਤਰ, ਬਾਕੀ ਥਣ ਦੇਖ ਸਕਦੇ ਹੋ।
ਬੈਕ ਸਾਈਡ ਤੋਂ। ਤੇ ਬਾਕੀ ਚਮਕ ਚੁਮਕ ਬਹੁਤ ਆ ਗਈ, ਝੋਟਿਆਂ ਵਰਗੀ ਪਈ ਆ, ਜਿਵੇਂ ਝੋਟੇ ਹੁੰਦੇ ਆ ਨਾ, ਉਸ ਤਰ੍ਹਾਂ ਪਈ ਹੈਗੀ। ਤੇ ਬਾਕੀ ਆ ਕੇ ਤਸੱਲੀ ਕਰਿਓ, ਹਰ ਪੱਖ ਤੋਂ ਸਾਫ ਸੁਥਰੀ ਆ ਤੇ ਤੁਹਾਡਾ ਆ ਕੇ ਮਨ ਖੁਸ਼ ਹੋਊਗਾ। ਬਾਕੀ ਬਣੀ ਬਣਾਈ ਬਰੀਡ ਆ, ਡਿਟੇਲ ਤੁਹਾਨੂੰ ਆਪਾਂ ਸਾਰੀ ਲਈ ਦਿੱਤੀ ਆ ਨਾ। ਮੋੜ ਦਾ ਸਾਰੇ ਪੱਖਾਂ ਤੋਂ ਹੀ ਚੰਗੀ ਹੈਗੀ।
ਆਪਾਂ ਇੱਥੇ ਖੜ੍ਹ ਕੇ ਗੱਲ ਕੋ ਕਰੀਏ ਥੋੜੀ।
ਹੂੰ
ਇਹ ਜਿਵੇਂ ਚ- ਚਵਾਈ ਕਰਨੀ ਆ, ਇਹ ਦੋ ਜਣੇ ਉਦੋਂ ਤੇ ਬਹਿ ਚੋ ਸਕਦੇ ਆ।
ਹੂੰ ਅੱਛਾ, ਦੋ ਜਾਣੇ ਬਹਿ ਕੇ ਵੀ ਚੋ ਲੈਂਦੇ ਆ ਨਾ?
ਹਾਂ, ਆਪਣੇ ਉਹ ਜਿਹੜੇ ਵੀਡੀਓ ਬਣਾਈ ਆ, ਪੰਜ ਚਵਾਈ ਕੀਤੀ ਦੂਜੇ ਸੂਏ, ਤੇ ਉਹ 'ਚ ਵੀ ਵੇਖ ਸਕਦੇ, ਦੋ ਜਣੇ ਚਵਾਈ ਕਰ ਰਹੇ ਆ।
ਜਿਹੜੀ ਲਾਈਵ ਮਿਲਕਿੰਗ ਹੋਈ, ਉਹ ਚ ਦੋਨੇ ਪਾਸੇ ਬਹਿ ਕੇ ਚੋਈ ਸੀ ਮੈਨੂੰ ਲੱਗਦਾ।
ਚੋਈ ਸੀ ਇੱਕ, ਜਿਵੇਂ ਆਪਾਂ ਵੀ ਵਿਹੜੇ 'ਚ ਬੰਨ੍ਹ ਕੇ ਛੱਡ ਕੇ ਰੱਸਾ ਲਾ ਕੇ ਉੱਥੇ ਚੋ ਸਕਦੇ ਆ, ਕਿੱਲੇ 'ਚ ਬੰਨ੍ਹ ਕੇ ਚੋ ਸਕਦੇ ਆ।
ਹੂੰ ਉਵੇਂ ਵੀ ਚੋ ਸਕਦੇ ਆ। ਠੀਕ ਆ।
ਤੇ ਜਿੱਥੇ ਇਹਨੇ ਪੈਰ ਧਰ ਲਿਆ ਚੋਣ ਮੌਕੇ ਤੇ ਤੁਸੀਂ ਮੰਨ ਲਓ ਆਪਦਾ ਜਿਵੇਂ ਮਰਜ਼ੀ ਚੋਈ ਜਾਓ, ਪਰ ਇਹਨੇ ਲੱਤ ਨਹੀਂ ਹਿਲਾਉਣੀ।
ਹੂੰ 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 ਲੱਤ ਨਹੀਂ ਹਿਲਾਉਂਦੀ ਹੈ ਨਾ?
ਜਿਵੇਂ ਮਰਜ਼ੀ ਚੋਈ ਜਾਓ ਆਪਦੀ।
ਠੀਕ ਆ।
ਜਿਵੇਂ ਤੁਸੀਂ ਉੱਪਰ ਹੋ ਤੁਹਾਡੇ ਕੋਲ ਆਹ ਤੁਸੀਂ ਉੱਪਰ ਹੋ, ਜਦੋਂ ਤੁਹਾਡੇ ਕੋਲ ਆ ਗਈ, ਤੁਸੀਂ ਮਰਜ਼ੀ ਹੱਥ ਹੱਥ ਲਾਈਓ।
ਬਾਕੀ ਉਹ ਤਾਂ ਹੁਣ ਦਿਸੀ ਜਾਂਦਾ। ਹੂੰ ਸਹੀ ਗੱਲ ਆ, ਸਹੀ ਗੱਲ ਆ, ਇਹਨੂੰ ਕੋਈ ਚੱਕਰ ਹੀ ਨਹੀਂ ਹੈ ਨਾ।
ਨਾ, ਠੰਡੀ ਸੀ।
ਆ ਉਹ ਤਾਂ ਐਂ ਦਿਸੀ ਜਾਂਦਾ ਨਾ, ਵੀਡੀਓ ਬਣਾਉਣ ਤੇ ਪਤਾ ਲੱਗੀ ਜਾਂਦਾ।
ਗਰਮ ਪਸ਼ੂ ਨਹੀਂ ਗਾ ਵੀ ਕਈ ਪਸ਼ੂ ਗਰਮ ਹੁੰਦੇ ਆ, ਠੰਡੇ ਸੁਭਾਅ ਦਾ ਹੈ।
ਹਾਂ, ਵੀ ਠੰਡੀ ਸੀਲ ਹੈਗੀ ਵੀ ਇਹਨੂੰ ਓਪਰੇ ਦਾ ਤਾਂ ਇਹਨੂੰ ਕੋਈ ਹੈ ਹੀ ਨਹੀਂ ਵੀ ਕੋਈ ਫਿਰਦਾ।
ਜਿਵੇਂ ਘਰੇ ਕੀ ਪਰਿਵਾਰ ਚ ਬੁੜੀਆਂ ਹੁੰਦੀਆਂ ਆ ਵੀ ਬੰਦਾ ਨਹੀਂ ਧਾਰ ਕੱਢਦਾ ਹੈਗਾ, ਉਹ ਉੱਥੇ ਵੀ ਵਧੀਆ ਉਹ ਧਾਰ ਪੋਲੀ ਹੈ।
ਹਾਂ, ਠੀਕ ਆ। ਕੋਈ ਚੋਲੇ, ਚਾਹੇ ਕੋਈ ਜਵਾਕ ਚੋਲੇ ਹੈ ਨਾ।
ਹਾਂ, ਕੋਈ ਚੱਕਰ ਨਹੀਂ। ਖਾਣਾ ਥੋੜਾ ਜਿਵੇਂ ਕਹਿੰਦੇ ਗੁੱਲਿਆਂ ਦੇ ਖਾਣੇ ਆ।
ਸਹੀ ਗੱਲ ਆ। ਬਾਕੀ ਠੰਡੀ ਸੀਲ ਆ ਗਈ, ਉਹ ਤਾਂ ਤੁਹਾਨੂੰ ਦਿਸੀ ਜਾਂਦਾ ਵੀਡੀਓ ਦੇ ਵਿੱਚ। ਬਾਕੀ ਥਣ ਦੁਬਾਰੇ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੇ ਹੈਗੇ, ਸਪੇਸ ਵੀ ਬਹੁਤ ਆ। ਕਈ ਥੋੜ੍ਹੀ ਜਿਹੀ ਧੁੱਪ ਦਾ ਚੱਕਰ ਪੈ ਸਕਦਾ ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਠੰਡੀ ਸੀਲ ਆ ਗਈ ਪੂਰੀ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।